ਕਿਉਂਕਿ ਗੱਲ ਉਹ ਕਰਨੀ ਚਾਹੀਦੀ ਹੈ ਜਿਹੜੀ ਗੱਲ ਕਰ ਸਕੀਏ ਗੱਲ ਉਹ ਨਹੀਂ ਕਰਨੀ ਚਾਹੀਦੀ ਜਿਹੜੀ ਸਿਰਫ ਗਲੜੀ ਗੱਲ ਕੀਤੀ ਜਾਵੇ ਇਸੇ ਸੰਵਿਧਾਨ ਦੇ ਥੱਲੇ ਸਾਨੂੰ ਬਹਿਣਾ ਪੈ ਰਿਹਾ ਤੇ ਜੇ ਬਹਿਣਾ ਪੈ ਰਿਹਾ ਤਾਂ ਅਸੀਂ ਦੱਸੀਏ ਕਿ ਜ਼ਿਆਦਤੀ ਕੌਣ ਕਰ ਰਿਹਾ ਹੈ ਜਾਬਰ ਕੌਣ ਹੈ ਤੇ ਜ਼ੁਲਮ ਹੋ ਕੀ ਦੇ ਨਾਂ ਕਰ ਰਿਹਾ ਹੈ ਇਹ ਬਰੀ ਕਲੀਅਰ ਕੱਟ ਗੱਲ ਹੋਣੀ ਚਾਹੀਦੀ ਹੈ ਔਰ ਸਪਸ਼ਟ ਹੋਣੀ ਚਾਹੀਦੀ ਹੈ ਇਹ ਸੰਦੀਪ ਸਿੰਘ ਤੇ 10 ਜਿਹੜੇ ਬੰਦੇ ਸਜ਼ਾ ਯਾਪਾਵੇ ਇੱਕ ਸੁਪਾਸ ਸਿੰਘ ਨੇ ਜੀਨੇ ਸੱਤ ਬੰਦੇ ਤਰੰਤਾਰਨ ਸਾਹ ਉੱਥੇ ਉਹਨਾਂ ਦਾ ਅਗਰ ਦੋਸ਼ਾਂ ਦਾ ਕਤਲ ਕੀਤਾ ਇਨਕਾਊਂਟਰ ਕੀਤਾ ਝੂਠਾ ਕੋਲ ਖਿਡਾਅ ਮੁਕਾਬਲਾ ਬਣਾਇਆ ਦੂਸਰੇ ਗੁਰਬਚਨ ਸਿੰਘ ਜਿਨ੍ਹਾਂ ਦਾ ਇਹ ਸਾਥ ਤੇਰੇ ਨੇ ਪੁਲਿਸ ਵਾਲੇ ਇਹਨਾਂ ਦੇ ਦੋ ਪੁਲਿਸ ਵਾਲੇ ਹੀ ਮਾਰੇ ਸੀ ਉਹਨੇ ਤੇ ਤੀਜਾ ਜਿਹੜਾ ਡਰੱਗ ਵਾਲੇ ਮਾਮਲੇ 'ਚ ਇਨਵੋਲਡ ਹੈ ਇਧਰ ਕਿਸੇ ਇਸ ਪਰਿਵਾਰ ਵੱਲੋਂ ਇੱਕ ਸਾਲ ਤੋਂ ਅਰਜ਼ੀਆਂ ਦਿੱਤੀਆਂ ਜਾ ਰਹੀਆਂ ਹੈ ਕਿ ਸਾਡੇ ਬੰਦੇ ਨਾਲ ਇਹ ਕਿਚਰਾ ਕਰ ਰਹੇ ਨੇ ਕੁਝ ਗਲਤ ਹੋ ਸਕਦਾ ਹੈ ਜੇਰ ਸੁਪਰਡੈਂਟ ਇਹ ਤਾਂ ਸੁਭਾ ਕੇ ਜੇਲ੍ਹ ਮੈਨੂਅਲ ਇਹ ਕੰਡਕਟਰ ਹੈਲ ਤੇ ਕਿ ਸੋਝਿਆ ਯਾਰਤਾ ਬੰਦੇ ਇਕੱਠੇ ਕਿਵੇਂ ਹੋਗੇ ਦੋਨੇ ਇਕੱਠੇ ਹੋ ਹੀ ਨਹੀਂ ਸਕਦੇ ਕਿ ਇਹ ਕਿਵੇਂ ਹੋ ਗਿਆ ਧਾਰਨ ਕੀ ਹੈ ਸਾਜ਼ਿਸ਼ ਕੀ ਹੈ ਇਹ ਦੇ ਪੁੱਛੇ ਇਹ ਬੰਦੇ ਤਿੰਨ ਬੰਦੇ ਮਿਲ ਕੇ ਉਹ ਸੱਟ ਮਾਰ ਸਕਦੇ ਕਿ ਇੱਕ ਬੰਦਾ ਮਾਰ ਸਕਦਾ ਤੇ ਰੌਟ ਕਿਹਨੇ ਆ ਗਈ ਹੱਥ ਚ ਵੀ ਇਹ ਜੇਲ ਹੈ ਜਾਂ ਪਾਰਕ ਹੈ ਤੇ ਜਿਹੜਾ ਇਹਦਾ ਸੁਪਰਟੈਂਡਿੰਗ ਚ ਹੈ ਕੀ ਉਹਦੇ ਤੇ ਕਾਰਵਾਈ ਹੋਊਗੀ ਉਹ ਤਿੰਨ ਬੰਦੇ ਜਿੰਦਰਾ ਹਸਪੀਟਲ ਚ ਪਹਿਲੇ ਮੈਡੀਕਲ ਉਹਨਾਂ ਦਾ ਸਾਰਾ ਉਪਚਾਰ ਹੋ ਰਿਹਾ ਤੇ ਸਾਡਾ ਬੰਦਾ ਸੰਦੀਪ ਸਿੰਘ ਉਹਨੂੰ ਮੈਡੀਕਲ ਇਗਜ਼ਾਮ ਨਹੀਂ ਹੋ ਰਿਹਾ ਹੋਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂਕਿ ਗੱਲ ਉਹ ਕਰਨੀ ਚਾਹੀਦੀ ਹੈ ਜਿਹੜੀ ਗੱਲ ਕਰ ਸਕੀਏ ਗੱਲ ਉਹ ਨਹੀਂ ਕਰਨੀ ਚਾਹੀਦੀ ਜਿਹੜੀ ਸਿਰਫ ਗੱਲ ਲਈ ਗੱਲ ਕੀਤੀ ਜਾਵੇ ਅੱਜ ਮੈਂ ਇਹਨਾਂ ਨਾਲ ਪੂਰੀ ਡਿਟੇਲ ਚ ਗੱਲ ਕੀਤੀ ਪਰਿਵਾਰ ਨਾਲ ਕੱਲ ਵੀ ਕੀਤੀ ਤਾਂ ਅਸੀਂ ਦੱਸਣਾ ਕੀ ਹੈ ਦੁਨੀਆ ਨੂੰ ਕਿਉਂਕਿ ਆਪਾਂ ਇਹ ਖੁਸ਼ਹਮੀ ਚ ਨਾ ਰਹੀਏ ਅੱਜ ਵੀ ਆਪਾਂ ਇਸੇ ਸੰਵਿਧਾਨ ਦੇ ਥੱਲੇ ਸਾਨੂੰ ਬਹਿਣਾ ਪੈ ਰਿਹਾ ਤੇ ਜੇ ਬਹਿਣਾ ਪੈ ਰਿਹਾ ਤਸੀਂ ਦੱਸਿਓ ਕਿ ਜ਼ਿਆਦਤੀ ਕੌਣ ਕਰ ਰਿਹਾ ਹੈ ਜਾਬਰ ਕੌਣ ਹੈ ਤੇ ਜ਼ੁਲਮ ਹੋ ਕੀ ਦੇ ਨਾਂ ਲੜ ਰਿਹਾ ਹੈ ਇਹ ਬੜੀ ਕਲੀਅਰ ਕੱਟ ਗੱਲ ਹੋਣੀ ਚਾਹੀਦੀ ਹੈ ਔਰ ਸਪਸ਼ਟ ਹੋਣੀ ਚਾਹੀਦੀ ਹੈ ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ ਜੇਲ ਮੈਨੂਆਲ ਚ ਪਹਿਲੀ ਜਿਹੜੀ ਗੱਲ ਹੋਈ ਹੈ ਕਿ ਸੰਦੀਪ ਸਿੰਘ ਤੇ ਤਿੰਨ ਜਿਹੜੇ ਬੰਦੇ ਸਜ਼ਾ ਯਾਪਤਾ ਨੇ ਇੱਕ ਸੁਭਾ ਸਿੰਘ ਹੈ ਜੀਨੇ ਸੱਤ ਬੰਦੇ ਤਰੰਤਾਰਨ ਸਾਹ ਉੱਥੇ ਉਹਨਾਂ ਦਾ નિર્ਦੋਸ਼ਾਂ ਦਾ ਕਤਲ ਕੀਤਾ ਇਨਕਾਊਂਟਰ ਕੀਤਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਦੂਸਰੇ ਗੁਰਵਜਨ ਸਿੰਘ ਜਿਨ੍ਹਾਂ ਦਾ ਇਹ ਸਾਥ ਦੇ ਰਹੇ ਨੇ ਪੁਲਿਸ ਵਾਲੇ ਇਹਨਾਂ ਦੇ ਦੋ ਪੁੱਤ ਸਾੜੇ ਹੀ ਮਾਰੇ ਸੀ ਉਹਨੇ ਤੇ ਤੀਜਾ ਜਿਹੜਾ ਡਰਾਗ ਵਾਲੇ ਮਾਮਲੇ 'ਚ ਇਨਵੋਲ ਹੈ ਇੰਦਰਜੀਤ ਸਿੰਘ ਇਸ ਪਰਿਵਾਰ ਵੱਲੋਂ ਇੱਕ ਸਾਲ ਤੋਂ ਅਰਜ਼ੀਆਂ ਦਿੱਤੀਆਂ ਜਾ ਰਹੀਆਂ ਕਿ ਸਾਡੇ ਬੰਦੇ ਨਾਲ ਇਹ ਕਿਚਰਾ ਕਰ ਰਹੇ ਨੇ ਕੁਝ ਗਲਤ ਹੋ ਸਕਦਾ ਹੈ ਕੀ ਜੇਰ ਸੁਪਰਡੈਂਡੈਂਟ ਇਹ ਤਾਂ ਸੁਗਾ ਕੇ ਜੇਲ ਮੈਨੂਅਲ ਇੱਕ ਅੰਡਰਟ੍ਰੇਲ ਤੇਜ ਸਜ਼ਾ ਯਾਪਤਾ ਬੰਦੇ ਇਕੱਠੇ ਕਿਵੇਂ ਹੋਗੇ ਦੋਨੇ ਇਕੱਠੇ ਹੋ ਹੀ ਨਹੀਂ ਸਕਦੇ ਕਿ ਇਹ ਕਿਵੇਂ ਹੋ ਗਿਆ ਕਾਰਨ ਕੀ ਹੈ ਸਾਜ਼ਿਸ਼ ਕੀ ਹੈ ਇਹਦੇ ਪੁੱਛੇ ਕਿ ਉਹ ਬੰਦੇ ਤਿੰਨ ਬੰਦੇ ਵਲ ਕੇ ਉਹ ਥੱਪ ਮਾਰ ਸਕਦੇ ਕਿ ਇੱਕ ਬੰਦਾ ਮਾਰ ਸਕਦਾ ਤੇ ਰੌਡ ਕਿਨੇ ਆਜੀ ਹੱਥ ਚ ਵੀ ਇਹ ਜੇਲ੍ਹ ਜਾਂ ਪਾਰਕ ਤੇ ਜਿਹੜਾ ਇਹਦਾ ਸੁਪਰਟੈਂਡਿੰਗ ਹੈ ਕੀ ਉਹਦੇ ਤੇ ਕਾਰਵਾਈ ਹੋਊਗੀ ਕੋਈ ਜੁਡੀਸ਼ੀਅਲ ਇਨਕੁਆਇਰੀ ਹੋਊਗੀ ਤੇ ਅੰਦਰ ਟ੍ਰੈਲ ਤੇ ਉਹ ਬੰਦੇ ਤਿੰਨ ਬੰਦੇ ਜਿਹਨਾਂ ਨੂੰ ਸਜ਼ਾ ਹੋਈ ਹੈ ਉਹ ਇਕੱਠੇ ਕਿਵੇਂ ਹੋਗੇ ਕੋਈ ਕਾਰਨ ਦੱਸੂਗਾ ਇਹਦਾ ਅਗਲੀ ਗੱਲ ਤੇ ਆਜੋ ਉਹ ਤਿੰਨ ਬੰਦੇ ਜਿੰਦਰਾ ਹਸਪੀਟਲ ਚ ਪਹਿਲੇ ਮੈਡੀਕਲ ਉਹਨਾਂ ਦਾ ਸਾਰਾ ਉਪਚਾਰ ਹੋ ਰਿਹਾ ਤੇ ਸਾਡਾ ਬੰਦਾ ਸੰਦੀਪ ਸਿੰਘ ਉਹਨੂੰ ਮੈਡੀਕਲ ਐਗਜ਼ਾਮਨ ਲਈ ਹੋ ਰਿਹਾ ਹੋਂ ਦਾ ਔਰ ਇਸ ਤੋਂ ਵੀ ਵੱਧ ਕੇ ਗੱਲ ਕਿ ਸਿਵਲ ਜੱਜ ਜੋ ਬਹੁਤ ਹੀ ਸ਼ਰੀਰ ਤੇ ਮੈਂ ਕਹਾਂਗਾ ਦਲੇਰ ਲਈ ਹੈ ਜਿਨੇ ਫੈਸਲਾ ਕੀਤਾ ਕਿ ਇੱਕ ਬੋਰਡ ਬਣੇ ਉਹ ਵੀ ਮੈਡੀਕਲ ਅਫਸਰ ਹੈ ਜੋ ਪਟਿਆਲਾ ਦਾ ਉਹਦੇ ਥੱਲੇ ਔਰ ਐਗਜ਼ਾਮਨ ਹੋਵੇ ਸੰਦੀਪ ਸਿੰਘ ਦਾ ਕੋਲਸ ਨੇ ਉਹ ਵੀ allow ਨਹੀਂ ਕੀਤਾ ਸਿੱਧਾ ਨੇ ਬਾਰ ਦਾ ਉਲੰਘਣ ਕੀਤਾ ਇਤੇਵੇਂ ਹੋ ਰਿਹਾ ਵੀ ਫੇਰ ਵੇਖੋ ਅਗਲਾ ਆਰਡਰ ਜਬੇਸ਼ ਕੀਤਾ ਜਾਵੇ ਅਗੇ ਨਹੀਂ ਪੇਸ਼ ਕਰਾਂਗੇ ਫਿਰ ਤੀਜਾ ਆਰਡਰ ਤਿੰਨ ਆਰਡਰ ਹੋਏ ਨੇ ਇਹ ਸੁਣਨ ਵਾਲੀ ਗੱਲ ਆ ਸੰਗਤ ਕਿ ਇੱਕ ਆਰਡਰ ਹੋ ਜੇ ਪੁਲਿਸ ਭੱਜੀ ਵਰਦੀ ਹੁੰਦੀ ਐ ਤੇ ਜੇ ਕਿਤੇ ਵੀ ਵੇਖੋ ਜੇ ਪੁਲਿਸ ਵਾਲਾ ਹਾਈ ਕੋਰਟ ਜਾਂ ਸਿਵਲ ਜੱਜ ਜੇ ਖੜਾ ਹੋਵੇ ਤਾਂ ਲੱਤਾਂ ਕੰਮ ਦੀਆਂ ਹੁੰਦੀਆਂ ਇਹ ਪੁਲਸ ਵਾਲਿਆਂ 'ਚ ਦਲੇਰੀ ਕਿੱਥੋਂ ਆ ਗਈ ਜੇ ਨਿਆਂਇ ਪਾਲਕਾ ਦਾ ਸਿੱਧਾ ਉਲੰਘਣ ਹੋਵੇ ਔਰ ਤਿੰਨ ਆਕਰ ਹੋਏ ਔਰ ਤਿੰਨ ਨੂੰ ਮਰਨਿਆ ਜਾਵੇ ਇਹ ਕਿੱਥੋਂ ਹੋ ਗਿਆ ਵੀ ਇਹ ਕਿਹਨੇ ਕਰਤਾ ਇਹ ਥਾਪੜਾ ਕੀ ਦਾ ਔਰ ਕਿਉਂ ਹੈ ਮੈਂ ਪਹਿਲਾਂ ਕਿਉਂ ਦੀ ਗੱਲ ਕਰਦਿਆਂ ਫਿਰ ਕੀਦੇ ਵਾਲੀ ਤੇ ਆ ਜਾਗੇ ਕਿਉਂ ਇਸ ਲਈ ਹੈ ਕਿ ਪੁਲਸ ਨੇ ਤੇ ਉਹਨਾਂ ਤਿੰਨਾਂ ਬੰਦਿਆਂ ਨੇ ਸਾਡੇ ਭਾਈ ਸੰਦੀਪ ਸਿੰਘ ਨਾਲ ਜ਼ਬਰ ਕੀਤਾ ਹੈ ਉਹਨਾਂ ਦੇ ਸੱਟਾਂ ਮਾਰ ਕੇ ਔਰ ਸੱਟਾਂ ਵੀ ਜੋ ਨਜ਼ਰ ਆ ਰਹੀਆਂ ਨੇ ਇਸੇ ਲਈ ਉਹਨਾਂ ਨੂੰ ਨਾ ਤਾਂ ਕੋਰਚ ਪੇਸ਼ ਕੀਤਾ ਜਾ ਰਿਹਾ ਨਾ ਇਹਨਾਂ ਦੇ ਪਰਿਵਾਰ ਨੂੰ ਮਿਲਣ ਦੇ ਰਿਹਾ ਉਹਨਾਂ ਦੇ ਜੀ ਵਕੀਲ ਨੂੰ ਨੂੰ ਨਹੀਂ ਮਿਲ ਲੱਗੇਗਾ ਬਕੀ ਸਾਡੇ ਸੰਵਿਧਾਨ ਦੇ ਵਿੱਚ ਆਰਟੀਕਲ 22 ਦੇ ਤਹਿਤ ਸੈਕਸ਼ਨ 38 ਕਹਿੰਦਾ ਹੈ ਕਿ ਮੁਵੱਕਲ ਨਾਲ ਉਹਦਾ ਵਕੀਲ ਕਦੇ ਵੀ ਮਿਲ ਸਕਦਾ ਹੈ ਆ ਬੇਖੇ ਨੇ ਔਰਕਤ ਸਾਹ ਵਕੀਲ ਪੁੱਛ ਲਏ ਜੀ ਇਹਨਾਂ ਤੋਂ ਮੈਨੂੰ ਕੋ ਮਨ ਸਾਹਿਬ ਨੇ ਵੀ ਇਹ ਗੱਲ ਕਹੀ ਆਂਦੇ ਪਹਿਲੀ ਵਾਰੀ ਸੁਣ ਰਹੀ ਹੈ ਕਹਿੰਦੇ ਨਹੀਂ ਵਕੀਲ ਨੂੰ ਨਹੀਂ ਮਿਲਨ ਦੇਣਾ ਔਰ ਅਗਲਾ ਚੰਦ ਕੀ ਚਾਹ ਰਿਆ ਆਂਦੇ ਲਾਓ ਜੀ ਉਹਨਾਂ ਨੂੰ ਤਾਂ ਪਿਛਲੇ ਦਰਵਾਜ਼ੇ ਰਾਹੀਂ ਸੰਗਰੂਰ ਸ਼ਿਫਟ ਕਰਤਾ ਹੈ ਇਹ ਸ਼ਿਫਟਿੰਗ ਦਾ ਆਰਡਰ ਕਿਹਨੇ ਦਿੱਤਾ ਭਾਈ ਇਹ ਜੇਲ ਸੁਪਰਡੈਂਡੈਂਟ ਦਾ ਵਿਦੇਸ਼ਾ ਦਾ اے ਆਈਜੀ ਨੇ ਦਿੱਤਾ ਜਾਂ ਜੇਲਾਂ ਦਾ ਜਿਹੜਾ ਮੰਤਰੀ ਆ ਉਹਨੇ ਦਿੱਤਾ ਜਾ ਜਿਹੜਾ ਸੋ ਕਾਲ ਕੈਨ ਨੂੰ ਸਾਡਾ ਮੁੱਖ ਮੰਤਰੀ ਆ ਉਹਨੇ ਆਰਡਰ ਦਿੱਤਾ ਜਾਂ ਸੁਪਰੀਮ ਮੁੱਖ ਮੰਤਰੀ ਦਿੱਲੀ ਵਾਲਾ ਉਹਨੇ ਆਰਡਰ ਦਿੱਤਾ ਕੀ ਇਹ ਦੱਸਣਗੇ ਇਹ ਡੈਮੋਕਰੇਸੀ ਹੈ ਜਾਂ ਬਨਾਨਾ ਰਿਪਬਲਿਕ ਹੈ ਕਿਤੇ ਜਿਹਦਾ ਜੋ ਜੀ ਕਰੇ ਕਰੀ ਜਾਵੇ ਸਾਡੇ ਦੇ ਤਾਂ ਬੜੇ ਸ਼ਕੰਜੇ ਕੱਸਦੇ ਆ ਆ ਇਹਨਾਂ ਨੇ ਕਾਨੂੰਨ ਤੋੜਤਾ ਆ ਇਹਨਾਂ ਨੇ ਬੈਰੀਕੇਡ ਤੋੜਤਾ ਤੇ ਤੁਸੀਂ ਤਾਂ ਸਿੱਧੇ ਜੱਜਾਂ ਦੇ ਤਿੰਨ ਤਿੰਨ ਆਡਰ ਨਹੀਂ ਮੰਨ ਰਹੇ ਇਹਦੇ ਪਿੱਛੇ ਕਾਰਨ ਕੀ ਆ ਰੀਜ਼ਨ ਕੀ ਆ ਇਹਦੇ ਪਿੱਛੇ ਰੀਜ਼ਨ ਸਿੱਧਾ ਹੈ ਸੰਗਤ ਨੂੰ ਮੈਂ ਕਹਿਣਾ ਚਾਹੁੰਗਾ ਤੇ ਪਾਕਿਸਤਾਨੀ ਪੰਜਾਬੀ ਬਾਰਡਰ ਉਹਦੇ ਪਿੱਛੇ ਇੱਕੋ ਇੱਕ ਰੀਜ਼ਨ ਹੈ ਕਿ ਸੰਦੀਪ ਸਿੰਘ ਦੇ ਸત્તા ਮਾਰਗੀਆਂ ਗਈਆਂ ਤੇ ਉਹਨੂੰ ਸਾਹਮਣੇ ਪੇਸ਼ ਨਹੀਂ ਹੋਣ ਦੇ ਰਹਿ ਕੇ ਸੰਗਤ ਨੂੰ ਪਤਾ ਲੱਗ ਜੂਗਾ ਮੈਂ ਇਹਨਾਂ ਦੇ ਪਰਿਵਾਰ ਨੂੰ ਵੀ ਕਹਿਣਾ ਹੈ ਤੁਸੀਂ ਸਾਰੇ ਵੀ ਕਹਿ ਚੁੱਕੇ ਹੋ ਇਆਸੀ ਤੁਹਾਡੇ ਨਾਲ ਤਨ ਮਨ ਧਨ ਜੋ ਵੀ ਸਾਡੇ ਕੋਲੇ ਤੁਹਾਡੇ ਨਾਲ ਹੈ ਅਗਲਾ ਫੈਸਲਾ ਪੂਰੀ ਸੰਗਤ ਨਾਲ ਵਿਚਾਰ ਕੇ ਅੱਜ ਆਪਾਂ ਇਹਨਾਂ ਨੂੰ ਮਾਰਨਿੰਗ ਦੇਤੀ ਹੈ ਅਗਲਾ ਕਿ ਜੇ ਇਹਨਾਂ ਨੇ ਇਹ ਨਾਮ ਅੰਨੇਕ ਨੂੰ ਤਾਂ ਆਪਾਂ ਅਗਲਾ ਫੈਸਲਾ ਲਵਾਗੇ ਅਗਲੀ ਕੌਣ ਲਵਾਗੇ ਔਰ ਉਹ ਕੌਣ ਇਹ ਦੂਸਰਾ ਤੋਂ ਇਹ ਆਪਾਂ ਬੈਠ ਕੇ ਵਿਚਾਰ ਲਾਗੇ ਔਰ ਰਾਜੀ ਪਰ ਇਸ ਨੂੰ ਅਸੀਂ ਅਗਲੀ ਕੌਲ ਮਾਰੇ ਵੀ ਦੱਸ ਦੇਵਾਂਗੇ ਤੇ ਨਾਲ ਨਾਲ ਅਸੀਂ ਕਾਨੂੰਨੀ ਲਾਬਰ ਤੇ ਚਾਹੇ ਹਾਈ ਕੋਰਟ ਹੋਵੇ ਸੁਪਰੀਮ ਕੋਰਟ ਹੋਵੇ ਜਾਂ ਜੋ ਵੀ ਹੋਵੇ ਅਸੀਂ ਉੱਥੇ ਵੀ ਰਿਟਾ ਪਾਵਾਂਗੇ ਕਿ ਕਿ ਪੁਲਿਸ ਸ਼ਰਿਆਮ ਕਾਨੂੰਨ ਦਾ ਉਲੰਘਣ ਕਰ ਰਹੀ ਹੈ ਇਸ ਜੇਲ ਸੁਪਰਡੈਂਟ ਨੂੰ ਸਸਪੈਂਡ ਜਾਂ ਡਿਸਮਿਸ ਕੀਤਾ ਜਾਵੇ ਔਰ ਜਿਹੜਾ ਵੀ ਪੁਲਸ ਵਾਲੇ ਇਨਵੋਲਵ ਨੇ ਉਹਨਾਂ ਤੇ ਕਾਰਵਾਈ ਹੋਵੇ ਨਹੀਂ ਤਾਂ ਸਭ ਤੋਂ ਵੱਡੀ ਅਦਾਲਤ ਲੋਕਾਂ ਦੀ ਹੁੰਦੀ ਹੈ ਔਰ ਲੋਕ ਆਪ ਦਾ ਫੈਸਲਾ ਖੁਦ ਕਰ ਲਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ oh